ਇੱਕ ਵਾਰ ਤੁਰ ਜਾਵਣ ਤਾਂ ਮਾਵਾਂ ਦੁਬਾਰਾ ਨਹੀਂ ਲੱਭਦੀਆਂ। ਇਹ ਗੱਲ ਬਿਲਕੁਲ ਸੱਚ ਹੈ। ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਰਿਸ਼ਤਾ ਮਾਂ ਤੇ ਪੁੱਤ ਦਾ ਹੁੰਦਾ ਹੈ। ਮਾਂ ਤੇ ਆਪਣੇ ਬੱਚੇ ਦਾ ਰਿਸ਼ਤਾ ਕੋਈ ਨਹੀਂ ਭੁਲਾ ਸਕਦਾ। ਜਦੋਂ ਦੁਨੀਆ ਦੇ ਵਿੱਚੋਂ ਮਾਂ ਛੱਡ ਕੇ ਜਾਂਦੀ ਹੈ ਤਾਂ ਮੁੜ ਕੇ ਪਿੱਛੇ ਹੰਝੂ ਹੀ ਰਹਿ ਜਾਂਦੇ ਨੇ, ਉਹਨਾਂ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ। ਮਾਂ ਨੂੰ ਯਾਦ ਕਰਦੇ ਹੋਏ ਇੱਕ ਵਾਰ ਫਿਰ ਪਾਕਿਸਤਾਨੀ ਪੁਲਿਸ ਮੁਲਾਜ਼ਮ ਦੇ ਵੱਲੋਂ ਮਾਂ ਦੇ ਨਾਮ ਦੇ ਉੱਤੇ ਗੀਤ ਗਾਇਆ ਗਿਆ ਹੈਗਾ ਕਿ ਇੱਕ ਵਾਰ ਤੁਰ ਜਾਵਣ ਤਾਂ ਮਾਵਾਂ ਲੱਭਦੀਆਂ ਨਹੀਂ। ਤਾਂ ਇਸ ਗੀਤ ਨੂੰ ਸੁਣ ਆਸ-ਪਾਸ ਖੜੀਆਂ ਮਾਵਾਂ ਵੀ ਰੋਣ ਲੱਗ ਜਾਂਦੀਆਂ ਨੇ, ਭਾਵੁਕ ਹੋ ਜਾਂਦੀਆਂ ਨੇ, ਕਿਉਂਕਿ ਮਾਂ ਹਰ ਕਿਸੇ ਦੀ ਹੁੰਦੀ ਹੈ। ਜਦੋਂ ਮਾਂ ਤੁਰ ਜਾਂਦੀ ਹੈ ਤਾਂ ਪਿੱਛੇ ਕੋਈ ਨਹੀਂ ਹੁੰਦੀਆਂ। ਕਹਿੰਦੇ ਨੇ ਲੱਖ ਤਾਈਆਂ ਚਾਚੀਆਂ ਹੋਣਗੀਆਂ, ਪਰ ਮਾਵਾਂ ਮਾਵਾਂ ਹੀ ਹੁੰਦੀਆਂ ਨੇ, ਮਾਂ ਦੀ ਥਾਂ ਕੋਈ ਨਹੀਂ ਲੈ ਸਕਦਾ। ਭਾਵੁਕ ਕਰ ਦੇਣ ਵਾਲਾ ਇਹ ਗੀਤ ਤੁਸੀਂ ਵੀ ਜ਼ਰੂਰ ਸੁਣਿਓ। ਅਕਸਰ ਇਹ ਪੁਲਿਸ ਮੁਲਾਜ਼ਮ ਮਾਂ ਨੂੰ ਯਾਦ ਕਰਦੇ ਹੋਏ ਸਭ ਨੂੰ, ਜਗਤ ਦੇ ਉੱਤੇ ਰਹਿੰਦੇ ਸਾਰਿਆਂ ਨੂੰ ਪਿਆਰ ਦੇ ਮਿੱਠੇ ਬੋਲ ਗਾਉਣ ਦੇ ਲਈ ਤੇ ਸੁਣਾਉਣ ਦੇ ਲਈ ਇਹ ਕਹਿੰਦੇ ਨੇ। ਤਾਂ ਇਸ ਪੁਲਾਸ ਪੁਲਿਸ ਮੁਲਾਜ਼ਮ ਦੀ ਬਾਕਮਾਲ ਆਵਾਜ਼ ਦੇ ਨਾਲ ਇੱਕ ਵਾਰ ਤੁਸੀਂ ਵੀ ਸੁਣਿਓ ਆ ਗੀਤ।
ਮੂੰਹ ਚੋਂ ਉਹ ਬੋਲ ਜੇ ਨਿਕਲੇ ਟੋਕ ਦੀਆਂ, ਹਾਏ ਚੰਗੀ ਮਾੜੀ ਥਾਂ ਤੋਂ ਇਹ ਮਾਵਾਂ ਰੋਕਦੀਆਂ। ਲੋਕੋ ਮੁਫਤ ਚ ਏਡੀਆਂ, ਉਹ ਮੁਫਤ ਚ ਏਡੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਉਹ ਮਾਵਾਂ ਲੱਭਦੀਆਂ ਨਹੀਂ। ਪੁੱਤਰ ਭਾਵੇਂ ਮਾਂ ਲੱਖ ਜਹਾਨ ਤੋਂ ਮੰਦੇ ਨੇ, ਇਹ ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਲੋਕੋ ਮੁਫਤ ਚ ਏਡੀਆਂ ਮਾਂ ਨੇਕ ਵਫਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਜਦੋਂ ਮਾਂ ਤੇ ਮੁੜ ਕੇ ਲੱਭਦੀਆਂ ਨਹੀਂ। ਮਾਂ ਦਾ ਸ਼ਾਕਰ ਅੰਤ ਵਿਛੋੜਾ ਸਹਿਣਾ ਏ, ਮਾਂ ਫਿਰ ਆਪੇ ਡਿੱਗਣਾ ਆਪੇ ਉੱਠਣਾ ਪੈਣਾ ਏ। ਉਹ ਪੁੱਤ ਬਿਸਮਿੱਲਾ, ਹਾਏ ਬਿਸਮਿੱਲਾ ਦੀਆਂ ਫੇਰ ਸਦਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਮਾਂ।